ਫੋਰ ਮਾਰਚ ਦਾ ਇੱਕ ਪਾਵਰ ਲੋਅਨ ਹੈ। ਦਵਿੰਦਰ ਜੀ ਅੱਜ ਬਾਗਾਪੁਰਾਣੇ ਦੇ ਵਿੱਚ ਮਾਰਚ ਕੱਢਿਆ ਜਾ ਰਿਹਾ ਹੈ ਕਿ ਬੰਦੀ ਸਿੰਘਾਂ ਦੀ ਰਾਜ ਲਈ ਔਰ ਅਮਿਤਪਾਲ ਦੀ ਰਾਜ ਲਈ। ਔਰ ਇਸੇ ਮਾਰਚ ਦੀ ਪਤਾ ਲੱਗਾ ਕਿ ਅਮਿਤਪਾਲ ਦੇ ਪਰਿਵਾਰ ਨੇ ਹਰਬਿੰਦ ਨੇ ਫੰਡ ਨਾ ਸੀ ਹਰਬਿੰਦ ਨੂੰ ਪਹਿਲਾਂ ਹੀ ਰੈਸ ਕਰਨਾ ਪਈ ਸੀ। ਦੇਖੋ ਸਰਕਾਰਾਂ ਦੀਆਂ ਬਹੁਤ ਸਾਰੀਆਂ ਚਾਲਾਂ ਹੁੰਦੀਆਂ ਸਰਕਾਰਾਂ ਕੋਲੇ ਬਹੁਤ ਤਕੜਾ ਸਿਸਟਮ ਹੁੰਦਾ। ਇਹਨਾਂ ਦਾ ਸਿਸਟਮ ਜਿਹੜਾ ਪੁਲਿਸ ਪ੍ਰਸ਼ਾਸਨ ਜਾਂ ਇਹਨਾਂ ਦੀਆਂ ਏਜੰਸੀਆਂ ਜਿਹੜੀਆਂ ਜਿਹੜੀਆਂ ਦਿਖਦੀਆਂ ਨਹੀਂ ਉਹ ਕੰਮ ਕਰਦੀਆਂ ਜਿਹੜੀਆਂ ਉਹ ਕੋਈ ਵੀ ਲਹਿਰ ਜਦੋਂ ਸਰਕਾਰ ਦੇ ਜ਼ੁਲਮਾਂ ਦੇ ਖਿਲਾਫ ਉੱਠਦੀ ਆ ਤੇ ਉਹਨੂੰ ਤੋੜਨ ਵਾਸਤੇ ਸਰਕਾਰ ਆਪਣੇ ਸਿਸਟਮ ਨੂੰ ਵਰਤਦੀ ਆ ਉਸੇ ਸਿਸਟਮ ਦੇ ਵਿੱਚ ਇਹਨਾਂ ਨੇ ਆਪਣਾ ਪੁਲਿਸ ਪ੍ਰਸ਼ਾਸਨ ਜਿਹੜਾ ਜਿਹੜਾ ਕਿ ਬਹੁਤ ਬਦਨਾਮ ਹੋ ਚੁੱਕਾ ਪੰਜਾਬ ਦੇ ਵਿੱਚ ਕਿਸੇ ਨੂੰ ਵੀ ਜੇ ਸਰਕਾਰ ਦੇ ਖਰਾਬ ਬੋਲਣ ਵਾਲੇ ਨੂੰ ਜੇ ਉਹਨੂੰ ਉਹਦੀ ਜ਼बान बंद ਕਰਨੀ ਹੋਵੇ ਤੇ ਉਹਦੇ ਤੇ ਕਈ ਤਰ੍ਹਾਂ ਦੇ ਪਰਚੇ ਜਿਹੜੇ ਆ ਇਹ ਪੰਜਾਬ ਦੀ ਪੁਲਿਸ ਪਾਉਂਡ ਦੇ ਵਿੱਚ ਬੜੀ ਮਾਰ ਆ ਕਿਉਂਕਿ ਸਾਡੇ ਇਤਿਹਾਸ ਸਾਡਾ ਦੱਸਦਾ ਹੈ ਕਿ ਸਾਡੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਮਾਰਤੇ ਅੱਜ ਤੱਕ ਕੋਈ ਇਨਸਾਫ ਨਹੀਂ ਤੇ ਇਹ ਹਰਪ੍ਰੀਤ ਸਿੰਘ ਨੂੰ ਵੀ ਅੱਜ ਦੇ ਇਸ ਮਾਰਚ ਵਿੱਚੋਂ ਪਰਿਵਾਰ ਨੂੰ ਮੌਤ ਤੋਂ ਰੋਕਣ ਦੇ ਲਈ ਇਹ ਸਾਰੀ ਕਾਰਵਾਈ ਸਰਕਾਰ ਦੀ ਹੈ ਪਰ ਮੈਂ ਇੱਕ ਗੱਲ ਦੱਸ ਦੇਵਾਂ ਕਿ ਲੋਕ ਸੜਕਾਂ ਤੇ ਕਦੋਂ ਉਤਰਦੇ ਆ ਜਦੋਂ ਸਾਨੂੰ ਇਨਸਾਫ਼ ਦੀ ਉਮੀਦ ਬੰਦ ਹੋ ਜਾਂਦੀ ਆ ਪਹਿਲੇ ਨੰਬਰ ਤੇ ਸਾਨੂੰ ਉਮੀਦ ਹੁੰਦੀ ਆ ਸਾਡੇ ਚੁਣੇ ਹੋਏ ਨੁਮਾਇੰਦੇ ਵੱਲੋਂ ਉਹ ਨੁਮਾਇੰਦੇ ਸਾਡੇ ਐਡੇ ਠੀਠ ਹੋ ਚੁੱਕੇ 92 ਦੇ 92 ਕਿ ਪੰਜਾਬ ਦੇ ਹੱਕਾਂ ਦੀ ਗੱਲ ਹੋਵੇ ਭਾਵੇਂ ਕਿਸਾਨੀ ਬਾਰਡਰ ਦੀ ਗੱਲ ਹੋਵੇ ਸ਼ੰਭੂ ਬਾਰਡਰ ਦੀ ਗੱਲ ਹੋਵੇ ਜਾਂ ਪੰਥਕ ਮੁੱਦਿਆਂ ਦੀ ਗੱਲ ਹੋਵੇ ਪੰਜਾਬ 'ਚ ਲਾਅ ਐਂਡ ਆਰਡਰ ਦੀ ਗੱਲ ਹੋਵੇ ਪੰਜਾਬ 'ਚ ਨਸ਼ੇ ਦੀ ਗੱਲ ਹੋਵੇ ਤੇ 92 ਐਮਐਲਏ ਦੀ ਜ਼बान ਬੰਦ ਪਈ ਆ ਪਰ ਜੇਕਰ ਕੇਜਰੀਵਾਲ ਜੇ 10 ਦਿਨ ਬਾਅਦ ਤੇ ਜੇਲ੍ਹ ਜਾਂਦਾ ਤੇ ਇਹ ਦਿੱਲੀ ਜਾ ਕੇ ਟੈਂ ਟੈਂ ਕਰਨ ਲੱਗ ਜਾਂਦੇ ਆ ਦੂਜੀ ਸਾਡੀ ਉਮੀਦ ਹੁੰਦੀ ਆ ਪੁਲਿਸ ਪ੍ਰਸ਼ਾਸਨ ਤੇ ਉਹ ਤਾਂ ਪਹਿਲਾਂ ਹੀ ਸਰਕਾਰ ਦੀ ਕਟਕੁਤਲੀ ਬਣ ਚੁੱਕੀ ਹੁੰਦੀ ਆ ਜਿਹਦੀ ਸਰਕਾਰ ਆਉਂਦੀ ਉਹਦੇ ਬਾਅਦ ਜਾ ਕੇ ਬਹਿ ਜਾਂਦੇ ਜਿਵੇਂ ਗਮਲੇ ਰੱਖੇ ਹੁੰਦੇ ਆ ਜੇ ਕੈਪਟਨ ਦੀ ਆਈ ਤੇ ਉਹਦੀ ਜੇ ਕਾਲੀਆਂ ਦੇ ਆਏ ਤੇ ਉਹਦੇ ਇਸ਼ਾਰਿਆਂ ਤੇ ਨੱਚਣ ਲੱਗ ਗਏ ਤੇ ਅੱਜ ਇਸ ਇਸ ਮਸ਼ਕਰੇ ਭਗਵੰਤਮਾਨ ਜਿਹਦਾ ਨਾਂ ਕੋਈ ਕਰਦਾਰ ਆ ਨਾ اخਲਾਕ ਆ ਆਪਦਾ ਜੇ ਦਾ ਬੈਕਗ੍ਰਾਉਂਡ ਫਰੋ ਲਈਏ ਤੇ ਕੁਛ ਵੀ ਨਹੀਂ ਇਹਦੇ ਪੱਲੇ ਤੇ ਅੱਜ ਉਹਦੇ ਇਸ਼ਾਰਿਆਂ ਤੇ ਨੱਚਦੀ ਆ ਇੱਥੋਂ ਵੀ ਸਾਨੂੰ ਉਮੀਦ ਖਤਮ ਹੋ ਗਈ ਤੇ ਤੀਜੀ ਸਾਡੀ ਉਮੀਦ ਹੁੰਦੀ ਆ ਅਦਾਲਤਾਂ ਦੇ ਕੀ ਅਦਾਲਤਾਂ ਨੂੰ ਨਹੀਂ ਦੀਂਦਾ ਕਿ 4 ਲੱਖ ਵੋਟਾਂ ਦੇ ਨਾਲ ਜਿਤਾਇਆ ਭਾਈ ਅਮਰਪਾਲ ਸਿੰਘ ਨੂੰ ਕੀ ਅਦਾਲਤਾਂ ਨੂੰ ਨਹੀਂ ਦੀਂਦਾ ਕਿ ਹਵਾਰੇ ਹੋਣਾਂ ਦੀ ਸਜ਼ਾ ਖਤਮ ਹੋ ਚੁੱਕੀ ਆ 33 ਸਾਲ ਹੋ ਗਏ ਆ ਉਹਨਾਂ ਨੂੰ ਜੇਲ੍ਹਾਂ 'ਚ ਬੈਠਿਆਂ ਜੇ ਇਹ ਤਿੰਨੇ ਅਦਾਲਤਾਂ ਬੰਦ ਹੋ ਗਈਆਂ ਚੌਥੀ ਅਦਾਲਤ ਹੁੰਦੀ ਲੋਕਾਂ ਦੀ ਕਚਹਿਰੀ ਤੇ ਫਿਰ ਲੋਕਾਂ ਦੀ ਕਚਹਿਰੀ ਦੇ ਸਾਨੂੰ ਕੇਸ ਰੱਖਣ ਵਾਸਤੇ ਅੱਜ ਇਹ ਮਾਰਚ ਸਾਨੂੰ ਕੱਢਣਾ ਪਿਆ ਅਸੀਂ ਲੋਕਾਂ ਨੂੰ ਨਾਲ ਲੈ ਕੇ ਭਗਵੰਤ ਮਾਨ ਤੇ ਦਿੱਲੀ ਦੀ ਸਰਕਾਰ ਦੇ ਖਿਲਾਫ ਇਹ ਸ਼ਿਕਾਰ ਵਿੱਚ ਲੜਾਂਗੇ ਕਿੱਥੋਂ ਕਿੱਥੋਂ ਚੱਲਿਆ ਮਾਰਜੀ ਇਹ ਇਹ ਮਾਲਾਕਲਾ ਦੀ ਧਰਤੀ ਤੋਂ ਚੱਲਿਆ ਗਾਣਾ ਮੰਡੀ ਤੋਂ ਲੰਗਿਆਣਾ ਬਾਗਾਪੁਰਾਣਾ ਨਥੋਕੇ ਮਾਣੂਕੇ ਹੁੰਦਾ ਹੋਇਆ ਦੀਨਾ ਕਾਂਗਰਸ ਸਾਹਿਬ ਦੀ ਧਰਤੀ ਦੇ ਸਮਾਪਤੀ ਕਰਨੀ ਹੈ ਭਾਈ ਅਮਰਿਤਪਾਲ ਦੇ ਪਰਿਵਾਰ ਚੋਂ ਕਿਨੇ ਕਿਨੇ ਪਹੁੰਚਣਾ ਸੀ ਉਹਨਾਂ ਦੇ ਫਾਦਰ ਸਾਹਿਬ ਨੇ ਪਹੁੰਚਣਾ ਪਹੁੰਚਣਾ ਸੀਗਾ ਉਹਨਾਂ ਦੇ ਬ੍ਰਦਰ ਨੇ ਵੀ ਪਹੁੰਚਣਾ ਸੀਗਾ ਜਿਹੜੀ ਸਾਡੇ ਕੋਲ ਰਿਪੋਰਟ ਸੀ ਵੀ ਦੋਨਾਂ ਚੋਂ ਇੱਕ ਜਣਾ ਕਿਉਂਕਿ ਅੱਜ ਭਾਈ ਲਾਭ ਸਿੰਘ ਦੀ ਵਰਸੀ ਆ ਪੰਜਵੜ ਦੇ ਵਿੱਚ ਪਰਿਵਾਰ ਨੇ ਉਧਰ ਵੀ ਜਾਣਾ ਸੀ ਤੇ ਇੱਕ ਪਰਿਵਾਰ ਦੇ ਮੈਂਬਰ ਨੇ ਇੱਥੇ ਆਉਣਾ ਸੀ ਅੱਜ ਸਾਡੇ 'ਚ ਪਰ ਸਰਕਾਰ ਦੀ ਜਿਹੜੀ ਸੌਣੀ ਸੋਚ ਆ ਉਹਦੇ ਕਾਰਨ ਉਹ ਪਰਿਵਾਰ ਨੂੰ ਉੱਥੇ ਇਲਝਾ ਕੇ ਇਹ ਮਾਰਚ ਨੂੰ ਖਤਮ ਕਰਨਾ ਚਾਹੁੰਦੇ ਸੀ ਤੁਸੀਂ ਦੇਖੋ ਕਿੰਨੀ ਪੁਲਿਸ ਨੇ ਲੜਾਈ ਹੋਈ ਆ ਕਿ ਇੱਥੇ ਕੋਈ ਬਹੁਤ ਵੱਡਾ ਕੋਈ ਦੇਸ਼ ਧਰੋਹੀ ਬੰਦਾ ਆ ਰਿਹਾ ਜਿਹਦੇ ਕਰਕੇ ਐਡੀ ਵੱਡੀ ਪੁਲਿਸ ਲਾਤੀ ਕਦੇ ਚਿੱਟੇ ਵਾਲਿਆਂ ਤੇ ਤਾਂ ਲਾਉਂਦੇ ਨਹੀਂ ਇਹ ਆ ਜਗਾ ਜਗਾ ਤੇ ਕਤਲ ਹੋ ਰਹਾ ਆ ਉਥੇ ਪੁਲਿਸ ਨਹੀਂ ਲਾਉਂਦੇ ਜ ਜਰੇ ਆਮ ਲੋਕਾਂ ਦੇ ਨਾਲ ਧੱਕਾ ਹੋ ਰਿਹਾ ਉਥੇ ਪੁਲਿਸ ਨਹੀਂ ਲਾਉਂਦੇ ਪਰ ਇਹ ਸਮਝ ਨਹੀਂ ਆਉਂਦੀ ਕਿ ਸਰਕਾਰ ਇਸ ਤਰ੍ਹਾਂ ਦੀ ਪੁਲਿਸ ਲਾ ਕੇ ਕਿ ਸਾਡੀ ਆਵਾਜ਼ ਨੂੰ ਬੰਦ ਕਰ ਲੂਗੀ ਮੈਨੂੰ ਲੱਗਦਾ ਭਗਵੰਤ ਮਾਨ ਦਾ ਇਹ ਸੁਪਨਾ ਹੈ ਪਰ ਇਹ ਸੁਪਨਾ ਕਦੇ ਪੂਰਾ ਨਹੀਂ ਹੋਣਾ ਆਵਾਜ਼ ਜਿਹੜੀ ਆ ਨਾ ਪਹਿਲਾਂ ਬੰਦ ਹੋਈ ਨਾ ਅੱਗੇ ਬੰਦ ਹੋਣੀ ਹੈ ਅਕੀਨਾਂ ਮੈ ਵੀਡੀਓ ਤੇ ਰੇਕਿੰਦਰ ਸਿੰਘ ਜੀ ਆ ਰਜਿੰਦਰ ਸਿੰਘ ਜੀ ਅੱਜ ਮਾਰਚ ਕੱਢਿਆ ਜਾ ਰਿਹਾ ਸਿੱਖ ਜਥੇਬੰਦੀਆਂ ਵੱਲੋਂ ਅੰਮ੍ਰਿਤਪਾਲ ਦੀ ਰਿਹਾਈ ਲਈ ਔਰ ਬੰਦੀ ਸੀ ਤਾਂ ਵੀ ਰਹੀ ਲਈ ਕਿੱਥੋਂ ਕਿੱਥੋਂ ਮਾਰਚ ਕੱਢਿਆ ਜਾ ਰਿਹਾ ਕੀ ਕਹੋਗੇ ਦੇਖੋ ਵੀ ਇਹ ਮਾਰਚ ਜਿਹੜਾ ਹੈ ਮਾਲਕਲਾਂ ਦਾਣਾ ਮੰਡੀ ਤੋਂ ਸ਼ੁਰੂ ਹੋਇਆ ਹਾਲਾਂਕਿ ਮੀਂਹ ਬੜਾ ਵਰ ਰਿਹਾ ਹੈ ਪਰ ਵੇਖੋ ਵੀ ਨੌਜਵਾਨੀ ਦੇ ਵਿੱਚ ਜज्ਬਾ ਇਦਾਂ ਦਾ ਵੀ ਜਿੱਦਾਂ ਤੁਹਾਨੂੰ ਲੱਗਦਾ ਨੇ ਅੱਜ ਮੀਂਹ ਵਰਦੇ ਦੇ ਵਿੱਚ ਨੌਜਵਾਨੀ ਮੋਟਰਸਾਈਕਲਾਂ ਤੇ ਆ ਗਿੱਲੇ ਇਦਾਂ ਤਰੀਆ ਬੜੀ ਖੁਸ਼ ਆ ਉਹਨਾਂ ਦੇ ਚਿਹਰੇ ਤੇ ਇਸੇ ਤਰ੍ਹਾਂ ਹੀ ਸਾਡੇ ਇਤਿਹਾਸ ਦੇ ਵਿੱਚ ਵੀ ਜਦੋਂ ਗੋਲੀਆਂ ਦੀ ਬਾਛੜ ਹੁੰਦੀ ਸੀ ਨਾ ਉਦੋਂ ਵੀ ਸਾਡੀ ਨੌਜਵਾਨੀ ਤੇ ਸਾਡੇ ਪੁਰਖਿਆਂ ਦੇ ਚਿਹਰੇ ਤੇ ਇਦਾਂ ਦੀ ਮੁਸਕਾਨ ਹੁੰਦੀ ਸੀ ਤੇ ਮਾਰਚ ਦਾ ਮਕਸਦ ਇਹੋ ਹੀ ਆ ਵੇਖੋ ਵੀ ਅਸੀਂ ਇੱਕ ਐਹੋ ਜੇ ਦੇਸ਼ ਦੇ ਵਿੱਚ ਰਹਿੰਨੇ ਆ ਵੀ ਜਿੱਥੇ ਜਿਹੜੇ ਇਤਾਂ ਲੁੱਟਣ ਵਾਲੇ ਉਹ ਤੇ ਬਾਹਰ ਤੁਰੇ ਫਿਰਦੇ ਆ ਤੇ ਜਿਹੜੇ ਇਤਾਂ ਦੇ ਰਾਖੇ ਆ ਉਹ ਜੇਲਾਂ ਦੇ ਵਿੱਚ ਆ ਤੇ ਜਿਹੜੇ ਬਲਾਤਕਾਰ ਕਰਨ ਵਾਲੇ ਸਾਧਿਆ ਉਹ ਜੇਕਰ ਜੇਲ੍ਹ ਚ ਹੈ ਤੇ ਉਹਨੂੰ ਪ੍ਰੋਬਲ ਤੇ ਸਾਲ ਦੇ ਵਿੱਚ ਅੱਠ ਵਾਰੀ ਆ ਜਾਂਦੇ ਆ ਤੇ ਜਿਹੜੇ ਅਮਰਤਿਸ਼ ਕਾਉਣ ਵਾਲੇ ਉਹ ਜੇਲਾਂ ਦੇ ਵਿੱਚ ਆ ਉਹਨਾਂ ਨੂੰ ਕੋਈ ਪ੍ਰੋਬਲ ਨਹੀਂ ਆ ਜਿਹੜੇ ਨਸ਼ਾ ਵੇਚਣ ਵਾਲੇ ਆ ਉਹ ਸ਼ਰਮ ਖੁੱਲੇ ਤੁਰੇ ਫਿਰਦੇ ਆ ਤੇ ਜਿਹੜੇ ਨਸ਼ਾ ਬੰਦ ਕਰਾਉਣ ਵਾਲੇ ਆ ਉਹ ਜੇਲਾਂ ਦੇ ਵਿੱਚ ਆ ਇਹ ਜਿਹੜਾ ਸਾਡਾ ਮਾਰਚ ਕਦੋਂ ਦਾ ਜਿਹੜਾ ਮੇਨ ਮਕਸਦ ਵੀ ਇਹੋ ਹੀ ਆ ਵੀ ਵੇਖੋ ਵੀ ਸਾਡੇ ਨਾਲ ਸਰਕਾਰ ੱਤਕਾ ਕਿਉਂ ਕਰਦੀ ਐ ਅਸੀਂ ਬੰਦੀ ਛੋੜ ਨਾਮ ਰੱਖਿਆ ਮਾਰਚ ਦਾ ਬੰਦੀ ਛੋੜ ਦਾ ਮਤਲਬ ਇਹ ਆ ਵੀ ਜਿਹੜੇ ਸਾਡੇ ਬੰਦੀ ਸਿੰਘ ਬਣੇ ਆ ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਭਾਵੇਂ ਉਹ ਜਗਤਾਰ ਸਿੰਘ ਹਵਾਰਾ ਹੋਣ ਪਰਮਜੀਤ ਸਿੰਘ ਦੀ ਪਿਉਰਾ ਹੋਣ ਭਾਵੇਂ ਤਾਰਾ ਜਿੰਨੇ ਵੀ ਬੰਦੀ ਸਿੰਘ ਆ ਜਿਨ੍ਹਾਂ ਨੇ ਆਪਣੀ ਸਜ਼ਾ ਪੂਰੀ ਕਰ ਲਈ ਆ ਤੇ ਵੇਖੋ ਹਿੰਦੂਸਤਾਨ ਦਾ ਸੰਵਿਧਾਨ ਕਹਿੰਦਾ ਐ ਵੀ ਜਦੋਂ ਕੋਈ ਇਸ ਤੋਂ ਦੀ ਜੇਲ੍ਹ ਦੇ ਵਿੱਚ ਸਜ਼ਾ ਪੂਰੀ ਕਰ ਲੈਂਦਾ ਐ ਤੇ ਇਥੋਂ ਦਾ ਕਾਨੂੰਨ ਇਹ ਕਹਿੰਦਾ ਵੀ ਉਹ 1 ਮਿੰਟ 1 ਸਕਿੰਟ ਵੀ ਜੇਲ੍ਹ ਦੇ ਵਿੱਚ ਨਹੀਂ ਰਹਿ ਸਕਦਾ ਕਿਉਂਕਿ ਇਥੋਂ ਦਾ ਸੰਵਿਧਾਨ ਕਹਿੰਦਾ ਹੈ ਇੱਕ ਪਾਸੇ ਇਹ ਕਹਿੰਦੇ ਆ ਵੀ ਇਹ ਬੜਾ ਲੋਕਤੰਤਰੀ ਡੈਮੋਕਰੈਂਸੀ ਆ ਦੂਜੇ ਪਾਸੇ ਵੇਖੋ ਵੀ ਇਹ ਕਿੰਨਾ ਧੱਕਾ ਕਰਦੇ ਆ ਵੀ 12-12 ਸਾਲ ਹੋ ਗਏ ਉਹਨੇ ਸਜ਼ਾ ਪੂਰੀ ਕਰ ਲਈ ਆ ਕੋਈ ਪਰਚਾ ਨਹੀਂ ਕਈ ਇਹੋ ਜਿਹੇ ਸਿੰਘ ਆ ਸਾਡੇ ਜੱਗੀ ਜੋਲਰ ਕੇ ਜਿਨ੍ਹਾਂ ਤੇ ਅਜੇ ਤੱਕ ਇਹਨਾਂ ਤੋਂ ਪ੍ਰੂਫ ਹੀ ਨਹੀਂ ਹੋਇਆ ਵੀ ਉਹਨਾਂ ਤੇ ਕੋਈ ਪਰਚਾ ਜਾਂ ਕੀ ਉਹ ਸਾਰੇ ਸਮੂੱਚੇ ਜਿਹੜੇ ਸਿੰਘ ਆ ਜਿਹੜੇ ਜੇਲਾਂ ਦੇ ਵਿੱਚ ਆ ਉਹਨਾਂ ਦੇ ਲਈ ਅਸੀਂ ਅੱਜ ਬੰਦੀ ਛੋੜ ਇੱਕ ਮਾਰਚ ਕੱਢਿਆ ਵੀ ਸਰਕਾਰ ਨੂੰ ਇੱਕ ਲਾਨਤ ਪਾਈ ਜਾਵੇ ਸਰਕਾਰ ਨੂੰ ਇੱਕ ਆਵਾਜ਼ ਉਠਾਈ ਜਾਵੇ ਵੀ ਇੰਨਾ ਇੰਨਾ ਸਮਾਂ ਹੋ ਗਿਆ ਸਾਡੇ ਸਿੰਘਾਂ ਨੇ ਸੁਝਾਵਾਂ ਵੀ ਪੂਰੀਆਂ ਕਰ ਲੀਆਂ ਤੁਹਾਡੇ ਤੋਂ ਕੁਝ ਪ੍ਰੂਫ ਵੀ ਨਹੀਂ ਹੋਇਆ ਕੁਝ ਸਿੰਘ ਇਦਾਂ ਦੇ ਵੀ ਆ ਤੇ ਤੁਸੀਂ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕੱਢੋ ਕਿਉਂਕਿ ਜੇ ਤੁਸੀਂ ਕਹਿੰਦੇ ਜੇ ਵੀ ਵਾਕਿਆ ਹੀ ਡੈਮੋਕਰੇਸੀ ਆ ਵਾਕਿਆ ਹੀ ਨਿਆਂ ਹੈ ਵਾਕਿਆ ਹੀ ਸੁਧਾ ਆਣਿਆ ਤੇ ਤੁਸੀਂ ਆਪਣੇ ਸੰਵਿਧਾਨ ਦੇ ਉਲਟ ਹੀ ਕਿਉਂ ਚੱਲ ਰਹੇ ਜੇ ਤੁਹਾਡਾ ਸੰਵਿਧਾਨ ਕਹਿੰਦਾ ਵੀ ਸਜ਼ਾ ਪੂਰੀ ਹੋ ਗਈ ਤਾਂ ਬੰਦਾ ਬਾਹਰ ਕੱਢੋ ਗੱਲ ਖਤਮ ਤੁਸੀਂ ਆਪਣੇ ਸਵਿਧਾਨ ਦੀ ਬਿਲਕੁਲ ਉਲਟੀ ਚੱਲ ਰਹੇ ਜੇ ਸੋ ਇਸ ਮਾਰਚ ਦਾ ਮੇਨ ਮਕਸਦ ਇਹੋ ਹੀ ਸੀ ਵੀ ਸਰਕਾਰਾਂ ਦੇ ਕੰਨ ਦੇ ਵਿੱਚ ਜਿਹੜੀ ਆ ਉਹ ਜੂਨ ਹੀ ਸਰਕਦੀ ਤੇ ਉਹਨਾਂ ਨੂੰ ਆਵਾਜ਼ੇ ਪਾਈ ਜਾਵੇ ਵੀ ਜਿਹੜੇ ਲੋਕ ਆ ਜਿਹੜੀ ਆਮ ਜਨਤਾ ਆ ਉਹ ਚਾਹੁੰਦੀ ਆ ਉਹਨਾਂ ਨੂੰ ਪਤਾ ਏ ਉਹਨਾਂ ਤੋਂ ਤੁਹਾਡਾ ਕੀਤਾ ਧੱਕਾ ਲੁਕਿਆ ਨਹੀਂ ਹੈ ਜਿਹੜਾ ਤੁਸੀਂ ਧੱਕਾ ਕਰ ਰਹੇ ਜੇ ਸ਼ਹਿਰੀ ਆਮ ਧੱਕੇ ਨਾਲ ਹੀ ਕਮਰਤੇ ਝਕਾਉਣ ਵਾਲੇ ਨੂੰ ਵੇਖੋ ਵੀ ਇੱਕ ਹਰਿਆ ਆ ਜਿਹੜਾ ਐਮਪੀ ਆ ਉਹਨੂੰ ਤੇ ਮੰਤਰੀ ਬਣਾ ਦਿੰਦੇ ਆ ਰਵਨੀਤ ਬਿੱਟੂ ਵਰਗੇ ਨੂੰ ਤੇ ਜਿਹੜਾ ਜਿੱਤਿਆ ਹੋਇਆ ਐਮਪੀ ਆ ਉੱਤੇ ਫਿਰ ਤੀਜੀ ਵਾਰੀ ਐਨਐਸ ਵਧਾਤੀ ਆ ਇਸ ਲੋਕਾਂ ਨੂੰ ਸਾਰਾ ਕੁਝ ਪਤਾ ਲੱਗਦਾ ਹੈ ਲੋਕ ਮੂਰਖ ਨਹੀਂ ਆ ਤਾਂ ਕਰਕੇ ਲੋਕਾਂ ਨੇ ਇੱਕ ਮਾਰਚ ਕੱਢਿਆ ਵੀ ਸਾਨੂੰ ਪਤਾ ਲੱਗਦਾ ਹੈ ਕਿ ਤੁਸੀਂ ਸਾਡੇ ਨਾਲ ਕੀ ਧੱਕਾ ਕਰ ਰਹੇ ਹੋ ਕਿ ਇਹ ਵਧਿਕੀਆਂ ਕਰਨੀਆਂ ਬੰਦ ਕਰੋ ਸੋ ਇਹ ਮਾਰਚ ਦਾ ਇਹੋ ਹੀ ਮੇਨ ਮਕਸਦ ਹੈ ਵੀ ਸਾਡੇ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ ਭਾਉ ਅਮਰਤਪਾਲ ਜਿਹੜੇ ਐਨਪੀ ਬਣ ਗਏ ਆ 4 ਲੱਖ ਵੋਟ ਪਈ ਹੈ ਉਹਨਾਂ ਨੂੰ ਵੀ ਉਹਨਾਂ ਦੇ ਐਨਐਸਏ ਤਾਰਾ ਲਾਈ ਐਨਐਸਏ ਦਾ ਮਤਲਬ ਕੀ ਹੁੰਦਾ ਕਿ ਇਹ ਬੰਦੇ ਤੋਂ ਲੋਕਾਂ ਨੂੰ ਖਤਰਾ ਹੈ ਸਭਧਾਨ ਨੂੰ ਸਕਿਉਰਟੀ ਨੂੰ ਖਤਰਾ ਹੈ ਤੇ ਉਹ ਸਭ ਦਾ ਅੰਦੇ ਵਿੱਚ ਐਮਪੀ ਬਣ ਗਿਆ ਜਿੱਤ ਕੇ ਲੋਕਾਂ ਨੇ 4 ਲੱਖ ਲੋਕਾਂ ਨੇ ਵੋਟ ਪਾਤੀ ਹੈ ਵੀ ਕਿਹੜੇ ਲੋਕਾਂ ਨੂੰ ਖਤਰਾ ਹੈ ਲੋਕ ਤੇ ਉਹਦੇ ਨਾਲ ਖੜੇ ਆ ਅਮਨ ਭਾਈ ਅਮਰਿਤਪਾਲ ਸਿੰਘ ਦੇ ਭਾਈ ਨੇ ਵੀ ਅੱਜ ਮਾਰਚ ਚ ਪਹੁੰਚਣਾ 100000 ਨੂੰ ਪਹਿਲਾਂ ਹੀ ਰੈਸਟ ਕਰ ਲਿਆ ਉਹਨੂੰ ਵੇਖੋ ਵੀ ਪਹਿਲਾਂ ਹੀ ਰੈਸਟ ਕਰ ਲਿਆ ਤੇ ਦੂਜਾ ਉਹਦੇ ਤੇ ਪਰਚਾ ਉਹ ਪਾਦਾ ਵਾ ਜਿਵੇਂ ਪਹਿਲਾਂ ਭਾਨਾ ਸਿੱਧੂ ਵਰਗੇ ਨੂੰ ਫੜਿਆ ਤੇ ਉੱਤੇ ਕਦੀ ਚੈਨੀ ਦਾ ਪਰਚਾ ਪਾਉਂਦੇ, ਕਦੀ ਚੋਰੀ ਦਾ ਪਰਚਾ ਪਾਉਂਦੇ, ਕਦੀ 10000 ਦਾ ਪਰਚਾ ਪਾਤਾ ਵੀ ਵੇਖੋ ਵੀ ਇਦਾਂ ਦੇ ਪਰਚੇ ਪਾਉਂਦੇ ਆ ਵੀ ਸਿੱਖਾਂ ਨੂੰ ਜਲੀਲ ਕੀਤਾ ਜਾਵੇ। ਜਿਹੜਾ ਕੋਈ ਕੌਮ ਦੀ ਗੱਲ ਕਰਦਾ, ਜਿਹੜਾ ਕੋਈ ਪੰਥ ਦੀ ਗੱਲ ਕਰਦਾ ਉਹਦਾ ਕਿਰਦਾਰ ਕੁਸ਼ੀ ਕੀਤੀ ਜਾਵੇ ਵੀ ਇਦਾਂ ਦੇ ਪਰਚੇ ਪਾਈਏ। ਇਸੇ ਤਰ੍ਹਾਂ ਭਾਉ ਅਮਰਤਪਾਲ ਤੇ ਵੀ ਨਸ਼ੇ ਦਾ ਪਰਚਾ ਪਾਤਾ ਵੀ ਜਿਹੜੇ ਤੱਬਰ ਨੇ ਸਾਰੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਤਾ। ਪੰਜਾਬ ਦੀਆਂ ਮਾਵਾਂ ਜਿਨ੍ਹਾਂ ਦੇ ਪੁੱਤ ਨਸ਼ੇ ਦੇ ਵਿੱਚ ਗਲਤਾਨ ਸੀ, ਉਹ ਉੱਥੇ ਜਾਂਦੇ ਰਹੇ ਉਸ ਤੱਬਰ ਦੇ ਕੋਲ, ਉਸ ਪਰਿਵਾਰ ਦੇ ਕੋਲ ਜਾ ਕੇ ਭਾਉ ਅਮਰਤਪਾਲ ਦੇ ਕੋਲ ਜਾ ਕੇ ਕਹਿੰਦੇ ਰਹੇ ਵੀ ਤ ਕਈ ਮਾਮਲੇ ਹੋ ਜੀਆਂ ਜਿਨ੍ਹਾਂ ਦੇ ਪੁੱਤ ਨਸ਼ੇ ਦੀ ਦਲਦਲ ਦੇ ਵਿੱਚ ਲੰਘ ਚੁੱਕੇ ਹੀ ਮਤਲਬ ਕਿ ਖਤਮ ਹੋ ਗਏ ਹੀ ਉਹਨਾਂ ਦੀ ਜ਼ਿੰਦਗੀ ਮੌਤ ਹੋ ਗਈ ਉਹ ਜਾ ਕੇ ਰੋਂਦੀਆਂ ਰਹੀਆਂ ਵੀ ਕਾਸ਼ ਭਾਊ ਅਮਰਤਪਾਲ 2 ਕੁ ਮਹੀਨੇ ਪਹਿਲਾਂ ਆ ਜਾਂਦਾ ਪੰਜਾਬ ਤੇ ਸਾਡਾ ਪੁੱਤ ਵੀ ਬਚ ਜਾਣਾ ਸੀ ਵੇਖੋ ਵੀ ਐਦਾਂ ਦਾ ਪਰਿਵਾਰ ਹੋਵੇ ਜਿਨ੍ਹਾਂ ਨਸ਼ੇ ਨੂੰ ਠੱਲ ਪਾਤੀ ਤੇ ਜਿਹੜੀ ਠੱਲ ਕਰਕੇ ਇਹਨਾਂ ਨੂੰ ਲੱਗਾ ਵੀ ਸਾਡਾ ਚਿੱਟੇ ਦਾ ਕਾਰੋਬਾਰ ਖਤਮ ਹੋ ਜਾਊਗਾ ਕਿਉਂਕਿ ਇਹ ਸਰਕਾਰਾਂ ਬਕਾਉਂਦੀਆਂ ਨੇ ਸਰਕਾਰਾਂ ਦੀ ਹੋਰ ਭਾਵੇਂ ਕੋਈ ਫੈਕਟਰੀ ਨਹੀਂ ਪੰਜਾਬ 'ਚ ਪਰ ਮੈਂ ਕਹਿੰਨਾ ਵੀ ਭਾਵੇਂ ਕਾਂਗਰਸ ਆ ਭਾਵੇਂ ਕਾਲੀ ਆ ਭਾਵੇਂ ਆਮ ਆਲੇ ਆ ਬੀਜੇਪੀ ਆ ਇੰਨਾ ਸਾਰੀਆਂ ਤਰ੍ਹਾਂ ਦੀ ਸਾਰੀਆਂ ਪਾਰਟੀਆਂ ਦੀ ਹਰ ਪਿੰਡ ਦੇ ਵਿੱਚ ਫੈਕਟਰੀ ਹੈਗੀ ਆ ਹਰ ਸ਼ਹਿਰ ਦੇ ਵਿੱਚ ਹਰ ਕਸਬੇ ਦੇ ਵਿੱਚ ਫੈਕਟਰੀ ਆ ਪਰ ਉਹ ਫੈਕਟਰੀ ਨਸ਼ੇ ਦੀ ਆ ਉਹ ਫੈਕਟਰੀ ਚਿੱਟੇ ਦੀ ਆ ਤੇ ਜਦੋਂ ਭਾਉ ਅਮਰਤਪਾਲ ਆ ਕੇ ਪੰਜਾਬ ਦੇ ਵਿੱਚ ਵਿਚਰਿਆ ਉਹਨੇ ਖਾਲਸਾ ਵੀ ਹੀਰ ਚਲਾਈ ਇਹਨਾਂ ਨੂੰ ਲੱਗਾ ਵੀ ਸਾਡੀ ਉਹ ਫੈਕਟਰੀ ਠੱਪ ਹੋ ਗਈ ਸਾਡੀ ਉਹ ਫੈਕਟਰੀ ਖਤਮ ਹੋ ਗਈ ਤੇ ਇਹਨਾਂ ਨੇ ਚੋਕੇ ਉਹ ਬੰਦਾ ਹੀ ਅੰਦਰ ਸੌੜਦਾ ਤੇ ਵੇਖੋ ਕਿੱਡੀ ਹਾਸੋਈ ਨਹੀਂ ਗੱਲ ਹੈ ਕਿ ਅੱਜ ਉਸੇ ਪਰਿਵਾਰ ਤੇ ਨਸ਼ੇ ਦਾ ਪਰਚਾ ਪਾ ਰਿਹਾ ਜਿਹੜੇ ਪਰਿਵਾਰ ਨੇ ਸਾਰੇ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖੱਲ ਪਾਤੀ ਖਤਮ ਕਰਤਾ ਵੀ ਇਹ ਸਰਕਾਰਾਂ ਦਾ ਸ਼ਰੇਮ ਤੱਕਾ ਹੈ ਇਹਨਾਂ ਨੂੰ ਇਦਾਂ ਦੀਆਂ ਜਿਹੜੀਆਂ ਵਧਿਕੀਆਂ ਐ ਬੜੇ ਚਿਰ ਤੋਂ ਕੀ ਕਰ ਲੰਗੇ ਤੇ ਵਿਕੀਆਂ ਕਰਕੇ ਨਹੀਂ ਬਾਉ ਹਰਪ੍ਰੀਤ ਨੇ ਤਾਂ ਨਹੀਂ ਪਹੁੰਚਣਾ ਉਹਨਾਂ ਦੇ ਬਾਪੂ ਜੀ ਨੇ ਪਹੁੰਚਣਾ ਹਰਪ ਤੇ ਉਹਨਾਂ ਦੇ ਨਾਲ ਕਹਿੰਦੇ ਆ ਵੀ ਬਾਉ ਹਰਪ੍ਰੀਤ ਉਹਨਾਂ ਦਾ ਕੋਈ ਕਨਫਰਮ ਨਹੀਂ ਸੀ ਪਹੁੰਚਣਾ ਹੈ ਜਾਂ ਨਹੀਂ ਪਹੁੰਚਣਾ ਕਿਉਂਕਿ ਪਹੁੰਚਦੇ ਤਾਂ ਉਹਨਾਂ ਨੂੰ ਤਾਂ ਕੱਲ੍ਹ ਤੱਕ ਹੀ ਕਿਤੇ ਗ੍ਰਿਫਤਾਰ ਕਰ ਲਿਆ ਸੋ ਇਸੇ ਕਰਕੇ ਅੱਜ ਪਰਿਵਾਰ ਨੇ ਪਹੁੰਚਣਾ ਹੈ ਪਰਿਵਾਰ ਵੀ ਨਹੀਂ ਪਹੁੰਚ ਸਕਿਆ ਵੀ ਇਹ ਸ਼ਰਮ ਤੱਕਾ ਕੀਤਾ ਜਾਂਦਾ ਵੀ ਜੇਕਰ ਸਿੱਖ ਇਦਾਂ ਦੇ ਮਾਰਚ ਕੱਢ ਰਹੇ ਜਾਂ ਕੋਈ ਕਿਸੇ ਤਰੀਕੇ ਨਾਲ ਆਪਣੀ ਆਵਾਜ਼ ਉਠਾਉਂਦੇ ਆ ਲੋਕਾਂ ਦੇ ਵਿੱਚ ਜਾਂ ਇੱਕ ਵਾਰ ਚੁੱਕਦੇ ਆ ਵੀ ਸਾਡੇ ਨਾਲ ਧੱਕਾ ਹੋ ਰਿਹਾ ਵੀ ਸਿੱਖ ਨੂੰ ਅਸੀਂ ਕੁੱਟ ਵੀ ਲਈਏ ਅਸੀਂ ਇਹਨਾਂ ਨੂੰ ਛਿੱਤਰ ਵੀ ਫੇਰੀਏ ਤੇ ਦੱਸਣ ਵੀ ਡੱਬੇ ਹਾਨੂੰ ਕੁੱਟਿਆ ਗਿਆ ਇਹੋ ਗੱਲ ਆ ਨਹੀਂ ਤੇ ਮਾਰਚ ਦਾ ਹੋਰ ਕੋਈ ਮਕਸਦ ਨਹੀਂ ਕੋਈ ਇੱਥੇ ਖੱਲਰ ਵਾਲੀ ਗੱਲ ਨਹੀਂ ਐ ਕੋਈ ਘਟਨਾ ਨਹੀਂ ਕੋਈ ਰੋਲੇ ਰੱਪੇ ਵਾਲੀ ਕੋਈ ਮਾਹੌਲ ਖਰਾਬ ਵਾਲੀ ਗੱਲ ਨਹੀਂ ਆ ਸ਼ਾਂਤਮਈ ਮਾਰਚ ਐ ਵੀ ਅਸੀਂ ਦੱਸ ਰਹੇ ਆ ਵੀ ਸਾਡੇ ਨਾਲ ਧੱਕਾ ਹੋ ਰਿਹਾ ਹੈ ਤੇ ਇਹਨਾਂ ਦੀ ਉਹ ਗੱਲ ਐ ਵੀ ਅਸੀਂ ਤੁਹਾਨੂੰ ਕੁੱਟਣਾ ਵੀ ਆ ਤੁਹਾਨੂੰ ਛਿੱਤਰ ਵੀ ਫੇਰਨਾ ਐ ਪਰ ਤੁਹਾਨੂੰ ਦੱਸਣ ਵੀ ਨਹੀਂ ਦੇਣਾ ਕਿ ਤੁਸੀਂ ਬਾਹਰ ਤੁਹਾਡੀ ਆਵਾਜ਼ ਵੀ ਨਹੀਂ ਹੋਣੀ ਚਾਹੀਦੀ ਤੁਸੀਂ ਰੋਣਾ ਵੀ ਨਹੀਂ ਆ ਤੁਹਾਨੂੰ ਜਿੱਦਾਂ ਮਰਜ਼ੀ ਘ ਸੋ ਸ਼ਰਿਆ ਮੇ ਤੱਕਾ ਜਿਹੜਾ ਸਿੱਖਾਂ ਦੇ ਨਾਲ ਤਾਂ ਸੀ ਹਕੂਮਤ ਨੂੰ ਦੱਸ ਦਿਨਾ ਚਾਹੁੰਦੇ ਆ ਵੀ ਇੱਥੇ ਬੜਿਆਂ ਨੇ ਤੱਕੇ ਕੀਤੇ ਇੱਥੇ ਅਰੰਗਜੇਬ ਵਰਗੇ ਆਏ ਸੀ ਅਰੰਗਜੇਬ ਉਹ ਅੱਜ ਜਿੱਥੇ ਮਾਰਕ ਦੀ ਸਮਾਪਤੀ ਹੋਣੀ ਹੈ ਮਾਲਕਾਂ ਤੋਂ ਸ਼ੁਰੂ ਹੋਇਆ ਦੀਨਾ ਕਾਂਗੜ ਜਾ ਕੇ ਉਤੋਂ ਗੁਰੂ ਪਾਤਸ਼ਾਹ ਜੀ ਨੇ ਜਫਰਨਾਮਾ ਲਿਖਿਆ ਵੇਖੋ ਵੀ ਅੱਜ ਅਰੰਗਜੇਬ ਵਰਗੇ ਨਹੀਂ ਲੱਭਦੇ ਅੱਜ ਜਿਹੜੇ ਜਿੱਥੇ ਦੂਜਾ ਵਜ਼ੀਰਖਾਨੇ ਸਾਹਿਬਜਾਦਿਆਂ ਨੂੰ ਕੈਦ ਕਰਕੇ ਰੱਖਿਆ ਸੀ ਅੱਜ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਸਿੱਖ ਸੰਗਤਾਂ ਜਾ ਕੇ ਨਤਮਸਤਕ ਹੁੰਦੀਆਂ ਆ ਉਹ ਹਕੂਮਤਾਂ ਨੇ ਬੜਾ ਧੱਕੇਸ਼ਾਹੀ ਕੀਤੀ ਅੱਜ ਉਹ ਹਕੂਮਤਾਂ ਨੇ ਲੱਭਦੀਆਂ ਉਹਨਾਂ ਦੇ ਸਥਾਨਾਂ ਤੇ ਗੁਰੂ ਅਸਥਾਨ ਬਣੇ ਆ ਗੁਰੂ ਘਰ ਬਣੇ ਆ ਇਸੇ ਤਰ੍ਹਾਂ ਅਸੀਂ ਕਹਿੰਦੇ ਆ ਵੀ ਰਹਿਣਾ ਤੁਸੀਂ ਵੀ ਸਦੀ ਨਹੀਂ ਭਾਵੇਂ ਭਗਵੰਤ ਮਾਨ ਹੋਵੇ ਭਾਵੇਂ ਉਹ મોદી ਹੋਵੇ ਵੀ ਕੁਰਸੀ ਕਦੀ ਵੀ ਕੋਈ ਹ ਹਕੂਮਤ ਕੋਈ ਹਮੇਸ਼ਾ ਸਥਿਰ ਨਹੀਂ ਰਹਿੰਦੀ ਵਾਦੋ ਵਾਦ ਹੋਰ 100 ਸਾਲ 50 ਸਾਲ 10 ਸਾਲ ਹੋਗੇ ਤੇ ਤੁਸੀਂ ਵੀ ਚਲੇ ਜਾਣਾ ਹੈ ਪਰ ਜਿਹੜੀ ਸਿੱਖ ਕੌਮ ਹੈ ਸਿੱਖਾਂ ਦੀਆਂ ਪੱਗਾਂ ਸਿੱਖਾਂ ਦੇ ਨਿਸ਼ਾਨ ਸਿੱਖਾਂ ਦੇ ਦਾੜੇ ਹਮੇਸ਼ਾ ਇਸੇ ਤਰ੍ਹਾਂ ਹੀ ਟੁੱਲਦੇ ਰਹਿਣਗੇ ਸੋ ਇਹਨਾਂ ਨੂੰ ਇਹੋ ਹੀ ਬੇਨਤੀ ਆ ਵੀ ਤੁਸੀਂ ਜਿੰਨਾ ਕੁ ੱਤਕਾ ਘੱਟ ਕਰ ਲੋਗੇ ਨਾ ਜਿੰਨੀ ਕੁ ਤੁਸੀਂ ਵਧਿ ਕੀ ਠੀਕ ਆ ਤੁਹਾਡੇ ਖੂਨ ਦੇ ਵਿੱਚ ਨਫ਼ਰਤ ਹੈ ਸਾਡੇ ਪਰਿਵਾਰਤੀ ਖੂਨ ਦੇ ਵਿੱਚ ਜ਼ਹਿਰ ਹੈ ਪਰ ਇੰਨਾ ਕੁ ਦੇ ਸੋਚੋ ਵੀ ਕਦੋਂ ਦੇ ਲੱਗੇ ਆਏ ਜੇ 100 ਸਾਲ ਹੋ ਗਿਆ ਹੈ ਹਕੂਮਤ ਮੁਗਲਾਂ ਦੀ ਹਕੂਮਤ ਲੱਗੀ ਰਹੀ ਉਹ ਨਹੀਂ ਸਾਨੂੰ ਖਤਮ ਕਰ ਸਕੇ ਤੁਸੀਂ ਖਤਮ ਕਰ ਲੋਗੇ ਸੋ ਇਹਨਾਂ ਨੂੰ ਸਮਝ ਜਾਣਾ ਚਾਹੀਦਾ ਹੈ